ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਬਾਈ। ਅੱਜ ਆਪਾਂ ਟਰੈਕਟਰ ਮੰਡੀ Talwandisabo ਖੜੇ ਆਂ ਬਾਈ। ਇੱਥੇ ਸ਼ਾਮ ਜਿਹੇ ਨੂੰ ਅਸੀਂ ਵੀਡੀਓ ਬਣਾ ਲੈਂਦੇ ਆ। ਕਈ ਸਾਡੇ ਭਰਾ ਹੁੰਦੇ ਆ ਕਿ ਅਸੀਂ ਆਮ ਹਰੇਕ ਬੰਦੇ ਦੀ ਵੀਡੀਓ ਤਾਂ ਬਣਾਉਂਦੇ ਨਹੀਂ। ਜਿਹੜੇ ਜਿਹੜੇ ਭਰਾ ਜਿਨ੍ਹਾਂ ਦੇ ਲੱਗਦਾ ਵੀ ਕਾਪੀ ਕਾਗਜ਼ ਆ, ਜਿਹੜੇ ਬਿਲਕੁਲ ਸਾਫ ਸੁਥਰਾ ਕੰਮ ਕਰਦੇ ਆ, ਵਿਸ਼ਵਾਸ ਪਾਤਰ ਬੰਦੇ ਆ ਜਿਹੜੇ ਆਪਣੇ ਕੋਲੇ, ਉਹਨਾਂ ਦੇ ਆਪਾਂ ਵੀਡੀਓ ਬਣਾਉਣੇ ਆ ਬਾਈ। ਆਪਾਂ ਕਿਹੜਾ ਕਿਸੇ ਤੋਂ ਕੁਝ ਲੈਣਾ ਹੁੰਦਾ। ਜੇ ਕੋਈ ਦੂਰ ਜਾਣਾ ਕਿਸੇ ਭਰਾ ਨੇ ਕੋਈ ਵੀਡੀਓ ਬਣਾਉਣੀ ਆ ਤਾਂ ਉਹ ਤੋਂ ਅਸੀਂ ਤੇਲ ਖਰਚਾ ਜ਼ਰੂਰ ਲਵਾਂਗੇ। ਪਹਿਲਾਂ ਸ਼ੁਰੂ 'ਚ ਇੱਕ ਗੱਲ ਦੱਸ ਦਈਏ ਬਾਈ ਜੀ, ਆਪਾਂ ਇੱਕ WhatsApp number ਚਲਾਉਣੇ ਆ 9465362000 ਤੇ ਕੋਈ ਵੀ ਚੀਜ਼ ਤੁਸੀਂ ਟਰੈਕਟਰ ਵੇਚਣਾ, ਸੰਦ ਕੋਈ ਖਰੀਦਣਾ, ਇਸ ਨੰਬਰ ਤੇ ਤੁਸੀਂ ਫੋਟੋਆਂ ਪਾ ਦਿਆ ਕਰੋ। ਕੋਸ਼ਿਸ਼ ਕਰਾਂਗੇ ਬਿਨਾਂ ਕਮਿਸ਼ਨ ਤੋਂ ਹੀ ਤੁਹਾਡਾ ਟਰੈਕਟਰ ਵੇਚ ਦਾਂਗੇ। ਬਾਕੀ ਜੇ ਕਿਸੇ ਭਰਾ ਨੇ ਕੋਈ ਚੀਜ਼ ਵੇਚਣੀ ਹੈ, ਖਰੀਦਣੀ ਹੈ ਤੇ Talwandisabo ਮੰਡੀ ਤੇ ਲਾਜ਼ਮੀ ਆਇਆ ਕਰੋ, ਤਾਂ ਕਿ ਇੱਥੇ ਆਪਸ਼ਨਾਂ ਤੁਹਾਡੇ ਕੋਲੇ ਬਹੁਤ ਬਣ ਜਾਂਦੀਆਂ। ਇੱਥੇ ਲੋਨ ਵਾਲੇ ਟਰੈਕਟਰ ਵੀ ਆਉਂਦੇ, ਜੇ ਕਿਸੇ ਭਰਾ ਨੇ ਲੋਨ ਕਰਾ ਕੇ ਲੈਣਾ ਤਾਂ ਬੈਂਕਾਂ ਵਾਲੇ ਵੀ ਇੱਥੇ ਆ ਜਾਂਦੇ ਆ ਬਾਈ, ਉੱਥੇ ਆ ਕੇ ਵੀ ਤੁਸੀਂ ਮਿਲ ਸਕਦੇ ਹੋ। ਅੱਜ ਆਪਾਂ ਬਾਈ ਆਪਣੇ ਕੋਲ ਨਵੇਂ ਆਏ ਹੈਗੇ ਕਾਲੇ ਬਾਂਦਰ ਪਿੰਡ ਤੋਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਕੀ ਨਾਂ ਹੈ ਆਪਣਾ?
ਮੇਰਾ ਨਾਮ ਨਿੱਕਾ ਬਾਈ।
ਨਿੱਕਾ ਬਾਈ, ਪਿੰਡ ਇਹਨਾਂ ਦਾ ਨਸੀਬਪੁਰਾ ਕਹਿੰਦੇ ਆ, ਕਾਲੇ ਬਾਂਦਰਾਂ ਤੋਂ ਅੱਜ ਪਹਿਲੀ ਵਾਰੀ ਸਾਡੀ ਮੰਡੀ 'ਚ ਆਏ ਆ ਬਾਈ। ਬਾਈ ਕਿੰਨੇ ਟਰੈਕਟਰ ਲੈ ਕੇ ਆਏ ਹੋ ਬਾਈ?
ਚਾਰ ਟਰੈਕਟਰ ਆ ਬਾਈ।
ਚਾਰ ਟਰੈਕਟਰ ਲੈ ਕੇ ਆਏ ਆ ਤੇ ਬਾਈ ਦੇ ਕੱਲੇ ਕੱਲੇ ਟਰੈਕਟਰ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਫੋਨ ਨੰਬਰ ਸ਼ੁਰੂ 'ਚ ਬੋਲ ਦਿਓ ਬਾਈ ਤੇਰਾ।
ਮੇਰਾ ਬਾਈ ਫੋਨ ਨੰਬਰ ਹੈ 98771 95384।
98771 95384 ਬਾਈ ਦਾ ਮੋਬਾਈਲ ਨੰਬਰ ਹੈ।
95384।
ਵੀਡੀਓ ਚੰਗੀ ਲੱਗੀ ਤਾਂ ਜਲਦੀ ਜਲਦੀ ਵੀਡੀਓ 'ਚ ਬਾਈ ਨੂੰ ਫੋਨ ਲਾ ਲਿਓ। ਤੇ ਸਾਰੇ ਟਰੈਕਟਰ ਦੇ ਵਿੱਚ ਬਾਈ ਪੁਰਾਣੇ ਟਰੈਕਟਰ ਕੱਟ ਲਓਗੇ ਨਾ?
ਹਾਂਜੀ ਹਾਂਜੀ, ਕੱਟ ਲਾਂਗੇ।
ਲੋਨ ਸਾਰਿਆਂ ਤੇ ਹੋ ਜੂ?
ਹਾਂਜੀ ਹਾਂਜੀ।
ਲੋਨ ਦੀ ਸੁਵਿਧਾ ਵੀ ਹੈਗੀ ਹੈਗੀ। ਬਾਈ ਸ਼ੁਰੂ ਕਰਦੇ, ਕਿਹੜੇ ਟਰੈਕਟਰ ਤੋਂ ਸ਼ੁਰੂ ਕਰੀਏ?
ਵੀ 5310 ਹੈਗਾ।
ਹਰਾ ਰੰਗ ਆ 5310 ਬਾਈ, ਹਰਾ ਰੰਗ ਕਹਿੰਦੇ ਚੰਗਾ ਹੁੰਦਾ, 5310 ਤੋਂ ਸ਼ੁਰੂ ਕਰ ਲੈਣੇ ਆ। ਬਾਈ ਕੋਲੇ 2000 ਤੇ 16 ਮਾਡਲ ਆ ਬਾਈ ਨਿੱਕੇ।
ਹਾਂਜੀ ਹਾਂਜੀ ਹਾਂਜੀ।
ਨਿੱਕੇ, ਇਹਦਾ ਨੰਬਰ ਕਿੱਥੋਂ ਦਾ ਵੀਰੇ, ਸ਼ੁਰੂ ਚ ਦੱਸ ਦੇ ਪਹਿਲਾਂ ਤਾਂ।
ਇਹਦਾ ਹਰਿਆਣਾ ਨੰਬਰ ਹੈ ਜੀ, ਐਨਓਸੀ ਮਿਲੂਗੀ ਇਹਦੀ।
ਐਨਓਸੀ ਮਿਲੂਗੀ, ਹਰਿਆਣਾ ਨੰਬਰ ਹੈ। ਨਿੱਕਾ ਬਾਈ ਕਹਿੰਦਾ ਡੈਕ ਡੁੱਕ ਬਾਈ, ਕਨੋਪੀ ਐਵੇਂ ਦੇਣਾ।
ਸਾਰਾ ਕੁਝ ਨਾਲ ਹੀ ਦੇਣਾ ਬਾਈ।
ਟਾਇਰ ਬਾਈ ਜੀ ਟਰੈਕਟਰ ਦੇ ਅੱਧੋਂ ਦਬਦੇ ਆ। ਇਹ ਨਾਲ ਦੇ ਟਾਇਰ ਆ ਬਾਈ?
ਹਾਂਜੀ, ਇਹ ਨਾਲ ਦੇ 16
ਰਿਮਾਂ ਰੁਮਾਂ ਦਾ ਰੰਗ ਬਹੁਤ ਸੋਹਣਾ ਪਿਆ, ਮਗਰਾੜਾ ਮਰੂੜ ਸਾਫ਼ ਪਏ ਹੈਗੇ, ਰੰਗ ਕਿਤੋਂ ਨਹੀਂ ਹੋਇਆਗਾ, ਰੰਗ ਪੇਂਟ ਦਾ ਓਰੀਜਨਲ ਹੀ ਆ ਤਕਰੀਬਨ। 3 ਸਪੀਡ ਟਰੈਕਟਰ ਆ ਜਾਂਦਾ, 2016 ਮਾਡਲ ਹੈ। 5 ਲੱਖ ਤੇ 60,000 ਨਿੱਕੇ ਬਾਈ ਇਹਦੀ ਡਿਮਾਂਡ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ।
ਤੇ ਬਾਈ ਇਹ ਦਿਓਗੇ ਕਿੰਨੇ ਦਾ?
ਬਾਈ 5 ਲੱਖ 30 ਹਜ਼ਾਰ ਦਾ ਦੇ ਦਾਂਗੇ ਆਪਾਂ।
5 ਲੱਖ 30 ਹਜ਼ਾਰ ਦਾ ਨਿੱਕਾ ਬਾਈ ਕਹਿੰਦਾ ਦੇ ਦਿਆਂਗੇ ਟਰੈਕਟਰ। ਬਾਈ ਐਨਓਸੀ ਦਾ ਤਾਂ ਅਗਲੇ ਤੋਂ ਨਹੀਂ ਕੋਈ ਖਰਚਾ ਲੈਂਦੇ, ਐਨਓਸੀ ਦਾ ਤਾਂ ਤੁਹਾਡਾ ਹੀ ਹੋਊਗਾ।
ਹਾਂਜੀ ਹਾਂਜੀ, ਐਨਓਸੀ ਤੇ ਸਾਡਾ ਹੀ, ਬੀਮੇ ਦਾ ਅਗਲੇ ਦਾ ਜੀ।
ਬੀਮੇ ਦਾ ਬਾਈ ਜੀ ਜੇ ਤੁਹਾਡਾ ਹੋਊਗਾ ਜਾਂ ਨੰਬਰ ਲਵਾਉਣ ਦੇ, ਜਿਹੜਾ ਨਾਂ ਕਰਾਉਣ ਦੇ ਨਾਂ ਦੇ ਪੈਸੇ ਤੁਹਾਡੇ ਲੱਗਣੇ ਆ।
ਹਾਂਜੀ।
ਐਨਓਸੀ ਦਾ ਤੁਹਾਡਾ ਕੋਈ ਖਰਚਾ ਨਹੀਂ, ਕਿਸੇ ਵੀ ਸਟੇਟ ਦੀ, ਕਿਸੇ ਵੀ ਦੇਸ਼ ਦੀ ਤੁਸੀਂ ਕਢਾ ਸਕਦੇ ਹੋ।
ਹਾਂਜੀ।
ਅੱਗੇ ਬਾਈ ਨਿੱਕੇ ਕੋਲੇ ਹੈਗਾਗਾ ਆਇਸ਼ਰ, ਆਇਸ਼ਰ 2021 ਮਾਡਲ ਟਰੈਕਟਰ, 3 ਲੱਖ ਰੁਪਇਆ ਬਾਈ ਡਿਮਾਂਡ ਕਰਦਾਗਾ, ਬਾਈ ਨਾਲ ਗੱਲ ਕਰ ਲਿਓ। ਅੱਗੇ ਬਾਈ ਕੋਲੇ ਹੈਗਾਗਾ ਆਇਸ਼ਰ, ਸੌਰੀ, ਸਵਰਾਜ 855। ਸਵਰਾਜ 855 ਨਿੱਕੇ ਕਿਹੜਾ ਮਾਡਲ ਆ ਵੀਰੇ ਇਹ?
ਇਹ 13 ਮਾਡਲ ਆ ਬਾਈ।
13 ਮਾਡਲ ਹੈ, ਡਬਲ ਪੰਪ ਵਾਲਾ, ਪਾਵਰ ਸਟੀਅਰਿੰਗ ਵਾਲਾ ਟਰੈਕਟਰ ਹੈ। ਟਰੈਕਟਰ ਦੇ ਟਾਇਰ ਇਹਦੇ ਵੀ 45 ਕੁ ਪੈਸੇ ਆ ਬਾਈ।
ਹਾਂਜੀ, ਇਹਦੇ ਨਾਲ ਦੇ ਹੀ ਆ ਜੀ ਸਾਰਾ।
ਨਾਲ ਮਾਡਲ 13?
ਇਹਦੇ ਨਾਲ ਆਏ। ਹਾਂਜੀ ਹਾਂਜੀ।
13 ਮਾਡਲ। ਡਿਸਟ੍ਰੀਬਿਊਟਰ ਹੈਗਾ ਬਾਈ ਇਹਦੇ ਡਬਲ?
ਨਹੀਂ, ਡਿਸਟ੍ਰੀਬਿਊਟਰ ਤੋਂ ਬਗੈਰ।
ਬਿਨਾਂ ਡਿਸਟ੍ਰੀਬਿਊਟਰ ਵਾਲਾ। ਅਗਲੇ ਟਾਇਰ ਵੱਡੇ 750 ਵਾਲੇ ਹਨਾ?
ਹਾਂਜੀ, ਹਾਂਜੀ।
ਪਿਛਲੇ 14 9 28 ਦੇ ਆ।
ਹਾਂਜੀ।
ਨਿੱਕੇ ਇਹਦਾ 3 ਲੱਖ ਤੇ 85,000 ਰੁਪਇਆ ਬਾਈ ਡਿਮਾਂਡ ਕਰਦਾ ਛੋਟੇ ਵੀਰ।
ਹਾਂਜੀ।
ਕਿੰਨੇ ਦਾ ਦੇਣਾ ਇਹ ਟਰੈਕਟਰ?
ਇਹ ਦੇ ਦਾਂਗੇ ਘੁਮਾਣ ਸਾਹਿਬ, ਤੁਹਾਡੀ ਵੀਡੀਓ ਦੇਖ ਕੇ ਆਊਗਾ, ਮਾਨ ਸਨਮਾਨ ਫੁੱਲ ਕਰਾਂਗੇ, 3,70,000 ਰੁਪਏ ਦੇ ਦਾਂਗੇ।
3,70,000 ਦਾ। ਹਜੇ ਮਾਨ ਸਨਮਾਨ ਬਾਈ ਕਹਿੰਦਾ ਥੋੜਾ ਜਦੋਂ ਉਸ ਤੋਂ ਬਾਅਦ ਸੌਦੇ ਤੋਂ ਬਾਅਦ ਹੋਰ ਕਰ ਦਾਂਗੇ। ਦੇਖੋ ਟਰੈਕਟਰ ਠੀਕ ਹੈ, ਸਾਫ ਸੁਥਰਾ ਜਾਂ ਕੋਈ ਰੰਗ ਪਤੰਗ ਦਾ, ਕਿਉਂਕਿ ਸਿੱਧੇ ਪੱਧਰੇ ਜਿਹੇ ਵਿਚਾਰੇ ਭਲੇ ਮਾਨਸ ਜਿਹੇ ਬੰਦੇ ਆ, ਕੋਈ ਐ ਹੈ ਨਹੀਂ ਵੀ ਸਾਰਾ ਰੰਗ ਕੇ ਜਿੱਥੇ ਕਿਤੇ ਖੜਾ ਹੈਗਾ, ਓਰੀਜਨਲ ਪੇਂਟ ਦਾ ਟਰੈਕਟਰ ਹੈ, ਜਿੱਥੇ ਕਿਤੇ ਘੱਟ ਹੋਇਆ ਉੱਥੇ ਉਵੇਂ ਜਿਵੇਂ ਹੀ ਹੈ। ਸਾਫ ਸੁਥਰਾ ਜਿਹਾ ਟਰੈਕਟਰ ਹੈ ਤੇ ਸਾਫ ਸੁਥਰਾ ਜਿਹਾ ਕੰਮ ਹੈ ਬਾਈ। ਜਾਇਜ਼ ਆਪਾਂ ਤੁਹਾਡਾ ਹੋਰ ਵੀ ਮਾਨ ਤਾਨ ਕਰਵਾ ਦਾਂਗੇ। ਅੱਗੇ 855 ਬਾਈ ਕੋਲੇ ਇੱਕ ਹੋਰ ਹੈ, ਇਹ ਕਿਹੜਾ ਮਾਡਲ ਹੈ?
ਇਹ 9 ਮਾਡਲ ਹੈ ਵੀਰੇ।
2000 ਤੇ 9 ਮਾਡਲ ਹੈ, ਰਿਵਰਸ PTO ਇਹ ਵੀ ਬਾਈ, ਪਾਵਰ ਸਟੀਅਰਿੰਗ ਹੋਇਆ ਵਾ?
ਹਾਂ, ਓਰੀਜਨਲ ਪਾਵਰ ਹੋਇਆ ਜੀ, ਇਹ ਓਰੀਜਨਲ ਕਰਾਇਆ।
ਤੇਲ ਬ੍ਰੇਕ, ਰਿਵਰਸ PTO ਵਾਲਾ ਟਰੈਕਟਰ ਹੈ।
ਹਾਂਜੀ।
ਪੂਰਾ ਫੁੱਲ ਚੰਗਾ ਟਰੈਕਟਰ ਹੈਗਾ, ਟਾਇਰ ਹੈਗੇ ਇਹਦੇ ਵੀ 50 ਕੁ ਪੈਸੇ, ਮਗਰਾੜ ਮਰੂੜ ਬਹੁਤ ਸੋਹਣੇ ਆ ਇਹਦੇ ਟਰੈਕਟਰ ਦੇ।
ਕਨੋਪੀ ਕਨੂਪੀ ਹਾਂਜੀ ਹਾਂਜੀ।
ਇਹਦੇ ਵੀ ਲੱਗੀ ਹੋਈ ਹੈ ਨਾ। ਪੂਰਾ ਚੰਗਾ ਟਰੈਕਟਰ ਹੈ, ਬਾਡੀ ਲਾਈਨ ਦਾ ਚੈੱਕ ਕਰ ਲਓ, ਤੇਲ ਬ੍ਰੇਕ ਰਿਵਰਸ PTO ਵਾਲਾ ਟਰੈਕਟਰ ਹੈ। ਨਿੱਕੇ ਬਾਈ, ਇਹ ਕਿੰਨੇ ਦਾ ਦੇਣਾ?
ਇਹ ਬਾਈ ਦੇ ਦਾਂਗੇ ਆਪਾਂ 3,35,000 ਦਾ।
3,35,000 ਦਾ।
ਮਾਨ ਸਨਮਾਨ ਹੋ ਜਾਊਗਾ, ਕੋਈ ਗੱਲ।
ਟਰੈਕਟਰ ਹੈਗਾ, ਸਾਰੇ ਫੰਕਸ਼ਨ ਹੈ, ਤੇਲ ਬ੍ਰੇਕ ਹੈ, ਰਿਵਰਸ PTO ਹੈ, ਨਾਂ ਵੀ ਹੋਊਗਾ?
ਨਹੀਂ, ਨਾਂ ਨਹੀਂ ਹੁੰਦਾ ਵੀਰੇ।
ਅੱਛਾ, ਪਾਸਿੰਗ ਕਿਉਂਕਿ ਟੱਪ ਗਈ, ਨਾਂ ਹੋਣਾ ਨਹੀਂਗਾ, ਟਰੈਕਟਰ ਚੰਗਾ ਹੈਗਾ।
ਹਾਂਜੀ।
ਮਗਰਾੜ ਮਰੂੜ ਇਹ ਦੁਬਾਰੇ ਲੱਗੇਗਾ, ਇੰਨੇ ਸੋਹਣੇ ਬਾਈ ਰੀਜਨਲ?
ਇਹ ਬਾਈ ਓਰੀਜਨਲ ਲਵਾਏ ਹੋਏ ਆ ਬੰਦੇ ਨੇ।
ਰੀਜਨਲ ਲਵਾਏ ਹੋਇਆ ਤਾਈਓ ਇੰਨਾ ਨਵਾਂ ਹਨਾ। 6 ਸੀਰੀਜ਼ ਟਰੈਕਟਰ ਆ ਵੀਰੇ, ਟਰੈਕਟਰ ਪੂਰਾ ਚੰਗਾ, ਸਿੰਗਲ ਡਿਸਟ੍ਰੀਬਿਊਟਰ ਵਾਲਾ।
ਹਾਂਜੀ। ਇੱਕ 855।
ਹੋਰ ਕਿਹੜਾ ਟਰੈਕਟਰ ਆ ਨਿੱਕੇ ਬਾਈ?
19 ਮਾਡਲ ਹੈ ਜੀ, 855।
ਚੱਲ ਬਾਈ, ਬਾਈ ਕੋਲੇ 855 ਹੈ, ਇੱਕ ਹੋਰ ਹੈ, ਉਹ ਵੀ ਦਿਖਾਉਣਾ ਤੁਹਾਨੂੰ। 2019 ਮਾਡਲ 855 ਬਾਈ ਕੋਲੇ, 65 70 ਪੈਸੇ ਟਾਇਰ ਹੈ ਟਰੈਕਟਰ ਦੇ, ਟਰੈਕਟਰ ਸਾਫ ਸੁਥਰਾ ਹੈ, ਮਾੜੀ ਮੋਟੀ ਹਲਕੀ ਫੁਲਕੀ ਟੱਚਿੰਗ ਜ਼ਰੂਰ ਹੈਗੀ ਨਾ ਤੇ।
ਹਾਂਜੀ ਹਾਂਜੀ।
ਹਲਕੀ ਫੁਲਕੀ ਟੱਚਿੰਗ ਜ਼ਰੂਰ ਹੈਗੀ ਆ। ਬਾਡੀ ਲਾਈਨ ਦਾ ਟਰੈਕਟਰ ਚੈੱਕ ਕਰ ਲਓ ਤੁਸੀਂ ਆਪ ਹੀ। ਵੀਡੀਓ ਚੰਗੀ ਲੱਗੀ ਤਾਂ ਜਲਦੀ ਜਲਦੀ ਵੀਡੀਓ 'ਚ ਬਾਈ ਨੂੰ ਫੋਨ ਕਰ ਲਿਓ। 5,60,000 ਰੁਪਇਆ ਬਾਈ ਡਿਮਾਂਡ ਕਰਦਾ ਹੈ। ਇਹ ਵੀ ਨੰਬਰ HR ਹੈ, NOC ਤੁਹਾਨੂੰ ਮਿਲੂਗੀ ਨਾ?
ਹਾਂਜੀ ਹਾਂਜੀ, ਮਿਲੂਗੀ ਜੀ।
ਨਿੱਕੇ ਬਾਈ, 5.60 ਦਾ ਇਹਦੀ ਡਿਮਾਂਡ ਹੈਗੀ ਹੈ।
ਹਾਂਜੀ।
16 9 28 ਦੇ ਟਾਇਰ ਹੈ।
ਹਾਂਜੀ।
ਤੇ ਕਿੰਨੇ ਦਾ ਦੇਣਾ ਵੀਰੇ ਇਹ?
ਇਹ 5.35 ਦਾ ਦੇ ਦਾਂਗੇ ਬਾਈ।
5 ਲੱਖ ਡਬਲ ਡਿਸਟ੍ਰੀਬਿਊਟਰ ਵਾਲਾ 5 ਲੱਖ ਤੇ 35,000 ਦਾ ਨਿੱਕਾ ਬਾਈ ਕਹਿੰਦਾ ਟਰੈਕਟਰ ਦੇ ਦਾਂਗੇ।
35,000।
ਹੋਰ ਵੀ ਟਰੈਕਟਰ ਹੈਗੇ ਬਾਈ ਤੁਹਾਡੇ ਕੋਲੇ?
ਆਪਣੇ ਕੋਲੇ ਆਹੀ ਟਰੈਕਟਰ ਹੈ ਜੀ ਕਰਨ ਦਾ।
ਆਹ ਚਾਰ ਪੰਜ ਟਰੈਕਟਰ ਹੈ।
ਹਾਂਜੀ ਹਾਂਜੀ।
ਠੀਕ ਹੈ। ਨਿੱਕੇ ਬਾਈ, ਆਪਣਾ ਐਡਰੈਸ ਤੇ ਫੋਨ ਨੰਬਰ ਲਾਸਟ 'ਚ ਫੇਰ ਬੋਲੋ।
ਮੇਰਾ ਪਿੰਡ ਨਸੀਬਪੁਰਾ ਜੀ, ਕੋਟ ਸ਼ਮੀਰ ਤੋਂ 2 ਕਿਲੋਮੀਟਰ ਹੈ ਜੀ।
ਅੱਛਾ।
ਤੇ ਆਪਣਾ ਕੰਟੈਕਟ ਨੰਬਰ ਹੈ 98771 95384।
98771 95384 ਬਾਈ ਦਾ ਮੋਬਾਈਲ ਨੰਬਰ ਹੈ।
95384।
ਜਲਦੀ ਜਲਦੀ ਵੀਡੀਓ 'ਚ ਬਾਈ ਨੂੰ ਤੁਸੀਂ ਫੋਨ ਲਾ ਕੇ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਅਸੀਂ ਨਿੱਤ ਨਵੀਆਂ ਜਾਣਕਾਰੀਆਂ ਆਉਂਦੇ ਲਈ ਰਹੀਏ। ਮਿਹਰਬਾਨੀ, ਸ਼ੁਕਰੀਆ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।